ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਦੇ ਵਿੱਚ ਇੱਕ ਗੱਲਬਾਤ ਸ਼ੇਅਰ ਹੋ ਰਹੀ ਹੈ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ 11 ਜੂਨ ਨੂੰ ਸਿੱਧੂ ਮੂਸੇਵਾਲੇ ਬਾਈ ਦੀ EP release ਕੀਤੀ ਜਾਵੇਗੀ ਅਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਕਰੀਨਸ਼ਾਟ ਵੀ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਮਾਤਾ ਚਰਨ ਕੌਰ ਲਿਖਦੇ ਨੇ ਕਿ ਇਸ ਸਾਲ ਸਿੱਧੂ ਮੂਸੇਵਾਲੇ ਦੀ EP ਜ਼ਰੂਰ ਰਿਲੀਜ਼ ਕੀਤੀ ਜਾਵੇਗੀ। ਤਾਂ ਦੋਸਤੋ, ਇੱਕ ਫੈਨ ਦੇ ਵੱਲੋਂ ਦੱਸਿਆ ਗਿਆ ਸੀ ਕਿ ਇਸ EP ਦੇ ਵਿੱਚ ਪੰਜ ਗੀਤ ਹੋਣ ਵਾਲੇ ਨੇ, ਜਿਸ ਵਿੱਚ ਤਿੰਨ ਲੀਕ Song ਹੋਣਗੇ ਅਤੇ ਦੋ Song ਜੋ ਨੇ ਉਹ ਫਰੈਸ਼ ਨੇ। ਅਤੇ ਹੁਣ ਇੱਕ ਫੈਨ ਦੇ ਵੱਲੋਂ ਇੱਕ ਪੋਸਟਰ ਕ੍ਰੀਏਟ ਕੀਤਾ ਗਿਆ ਹੈ, ਜੋ ਕਿ ਇਸ EP ਦੇ ਵਿੱਚ ਪੰਜ ਗੀਤ ਹੋਣ ਵਾਲੇ ਨੇ, ਉਹਨਾਂ ਦੀ ਲਿਸਟ ਬਣਾਈ ਗਈ ਹੈ ਪੋਸਟਰ ਦੇ ਉੱਤੇ। ਤਾਂ ਦੋਸਤੋ, ਉਸ ਫੈਨ ਪੇਜ ਵੱਲੋਂ ਇਸ EP ਦਾ ਨਾਮ ਰੱਖਿਆ ਗਿਆ ਹੈ ਸਕੋਰ 611 ਅਤੇ ਇਸ ਪੋਸਟਰ ਦੇ ਵਿੱਚ ਜਿਹੜੇ ਵੀ ਗੀਤ ਨੇ ਉਹਨਾਂ ਦੇ ਨਾਮ ਨੇ 100 ਗਿਗਸ, ਹਵੇਲੀ ਅਤੇ ਫੈਂਟਮ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਫੈਂਟਮ Song ਦੀ ਤਾਂ ਸਿੱਧੂ ਮੂਸੇਵਾਲੇ ਬਾਈ ਨੇ ਵੀਡੀਓ ਵੀ ਬਣਾ ਰੱਖੀ ਹੈ ਅਤੇ ਹੋ ਸਕਦਾ ਫੈਂਟਮ Song ਦੀ ਵੀਡੀਓ ਆਪਾਂ ਨੂੰ ਇਨ ਫਿਊਚਰ ਦੇ ਵਿੱਚ ਦੇਖਣ ਨੂੰ ਮਿਲੇ, ਜੋ ਕਿ ਡਾਇਰੈਕਟ ਕੀਤੀ ਹੈ ਤੇਜੀ ਸੰਧੂ ਨੇ। ਅਤੇ ਤੇਜੀ ਸੰਧੂ ਆਪਣੇ ਇੰਸਟਾਗ੍ਰਾਮ ਦੇ ਉੱਤੇ ਦੱਸਦਾ ਵੀ ਰਿਹਾ ਹੈ ਕਿ ਫੈਂਟਮ Song ਦੀ ਹਜੇ ਵੀਡੀਓ ਬਾਕੀ ਹੈ, ਜੋ ਕਿ ਹਲੇ ਰਿਲੀਜ਼ ਹੋਣੀ ਹੈ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ YouTube channel ਦੇ ਉੱਤੇ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਸ EP ਦੇ ਵਿੱਚ ਰਿਲੀਜ਼ ਹੋਣ ਜਾ ਰਹੇ ਦੋ ਫਰੈਸ਼ ਗੀਤਾਂ ਦੀ, ਜੋ ਕਿ ਹਲੇ ਤੱਕ ਅਨਲੀਕਡ ਨੇ। ਕੋਈ ਵੀ Song ਇਹਨਾਂ ਦੇ ਵਿੱਚੋਂ ਲੀਕ ਨਹੀਂ ਹੋਇਆ ਅਤੇ ਇਹ ਦੋਨੋਂ Song ਹਲੇ ਤੱਕ ਫਰੈਸ਼ ਨੇ ਅਤੇ ਬਹੁਤ ਵੱਡੇ ਲੈਵਲ ਦੇ ਅਤੇ ਵੱਡੇ ਗੀਤ ਨੇ ਸਿੱਧੂ ਮੂਸੇਵਾਲੇ ਬਾਈ ਦੇ। ਅਤੇ ਇਸ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾ ਗੀਤ ਰੀਬਰਥ ਰਿਲੀਜ਼ ਕੀਤਾ ਜਾਵੇਗਾ, ਜੋ ਕਿ ਹਾਲੀਵੁੱਡ ਰੈਪਰ ਬਰਨਾ ਬॉय ਦੇ ਨਾਲ ਸਿੱਧੂ ਮੂਸੇਵਾਲੇ ਬਾਈ ਦੀ ਕੋਲੈਬੋਰੇਸ਼ਨ ਹੋਵੇਗੀ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਰਨਾ ਬॉय ਸੋਸ਼ਲ ਮੀਡੀਆ ਅਤੇ ਹਾਲੀਵੁੱਡ ਦਾ ਬਹੁਤ ਵੱਡਾ ਸਟਾਰ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਬਰਨਾ ਬॉय ਦੇ 17-18 ਮਿਲੀਅਨ ਫਾਲੋਅਰ ਵੀ ਨੇ ਅਤੇ ਡਰੇਕ ਵਰਗੇ ਵੱਡੇ ਸਟਾਰ ਬਰਨਾ ਬॉय ਨੂੰ ਫੋਲੋ ਵੀ ਕਰਦੇ ਨੇ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਸਿੱਧੂ ਮੂਸੇਵਾਲੇ ਤੇ ਬਰਨਾ ਬॉय ਦਾ ਇਹ Song Hollywood ਦੇ ਲੈਵਲ ਵੀ ਅੱਗੇ ਦਾ Song ਹੋਣ ਵਾਲਾ ਹੈ ਅਤੇ ਸਿੱਧੂ ਮੂਸੇਵਾਲੇ ਦੀ ਆਵਾਜ਼ ਉਹਨਾਂ ਗੋਰੇ ਕਾਲੇ ਲੋਕਾਂ ਤੱਕ ਜ਼ਰੂਰ ਪਹੁੰਚੇਗੀ ਜਿਨ੍ਹਾਂ ਨੇ ਹਾਲੇ ਤੱਕ ਸਿੱਧੂ ਮੂਸੇਵਾਲੇ ਬਾਈ ਨੂੰ ਨਹੀਂ ਸੁਣਿਆ ਤੇ ਸਿੱਧੂ ਮੂਸੇਵਾਲੇ ਬਾਈ ਨੂੰ ਨਹੀਂ ਜਾਣਦੇ। ਤੇ ਹੁਣ ਦੋਸਤੋ, ਗੱਲ ਕਰਦੇ ਹਾਂ ਦੂਜੇ ਫਰੈਸ਼ Song ਦੀ, ਜੋ ਕਿ ਡਿਵਾਈਨ ਦੇ ਨਾਲ ਸਿੱਧੂ ਮੂਸੇਵਾਲੇ ਬਾਈ ਦੀ ਕੋਲੈਬੋਰੇਸ਼ਨ ਹੈ ਅਤੇ ਇਸ Song ਦੇ ਟਾਈਟਲ ਦਾ ਨਾਮ ਹੈ ਸਟਿਲ ਬੌਲਿਨ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਇਹ ਜਾਣਦੇ ਨੇ ਕਿ ਡਿਵਾਈਨ ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਕਿਹਾ ਸੀ, ਮੈਂ ਤੇ ਸਿੱਧੂ ਮੂਸੇਵਾਲੇ ਨੇ ਰਲ ਕੇ ਚਾਰ Song record ਕੀਤੇ ਸੀ ਅਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਦੋਸਤੋ ਹਲੇ ਤੱਕ ਰਿਲੀਜ਼ ਹੋ ਚੁੱਕੇ ਨੇ ਅਤੇ ਇੱਕ Song ਬਾਕੀ ਹੈ ਜੋ ਡਿਵਾਈਨ ਅਤੇ ਸਿੱਧੂ ਮੂਸੇਵਾਲੇ ਦਾ ਰਿਲੀਜ਼ ਹੋਣਾ ਬਾਕੀ ਹੈ ਹਲੇ। ਤੇ ਜੋ ਕਿ ਇਸ ਪੋਸਟਰ ਦੇ ਦੱਸਣ ਅਨੁਸਾਰ ਹੋ ਸਕਦਾ ਹੈ ਕਿ ਆਪਾਂ ਨੂੰ ਇਸ ਐਲਬਮ ਅਤੇ EP ਦੇ ਵਿੱਚ ਸੁਣਨ ਨੂੰ ਮਿਲ ਸਕਦਾ ਹੈ ਅਤੇ ਜਦੋਂ ਇਹ ਗੀਤ ਰਿਲੀਜ਼ ਹੋਵੇਗਾ ਤਾਂ ਸਿੱਧੂ ਮੂਸੇਵਾਲੇ ਬਾਈ ਦੀ ਬਾਲੀਵੁੱਡ ਦੇ ਵਿੱਚ ਹੋਰ ਜ਼ਿਆਦਾ ਚੜ੍ਹਾਈ ਹੋ ਜਾਵੇਗੀ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।